ਜੇ ਤੁਸੀਂ ਯਕੀਨ ਜਾਣੋ, ਇਹਦੇ ਬਾਣੀ ਪੜ੍ਹ ਕੇ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜੋ ਟੀਕਾ ਪੜ੍ਹਨਾ ਨਾ ਕਿਸੇ ਨੇ ਸੁਧ, ਉਹ ਦਸਮ ਮਹਾਰਾਜ ਹੈ। ਟੀਕਾ ਸਾਰਾ ਇੱਧਰ ਕਰ ਦਿੱਤਾ ਮਹਾਰਾਜ ਨੇ। ਇੱਕ ਪੰਕਤੀ ਉੱਧਰ ਵਿਚਾਰੀ ਮਾਰ ਕਹਿੰਦੇ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨ ਦੁੱਖ ਪਾਵੇ। ਇਹ ਮਹਾਰਾਜ ਲਿਖਦੇ ਆ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ, ਔਰ ਇਹਦੇ ਸਾਰੇ ਅਰਥ ਫਿਰ ਲਿਖਦੇ ਇਸ ਪੰਕਤੀ ਦੇ ਇਹ 405 ਚਰਿੱਤਰਾਂ ਵਿੱਚ। ਇੱਧਰ ਐਵੇਂ ਦੁੱਖ ਪਾਉਂਦਾ ਬੰਦਾ। ਚਰਿੱਤਰ ਸ਼ੁਰੂ ਤਾਂ ਇੱਥੇ ਹੀ ਹੁੰਦੇ ਆ। ਰਾਜਾ ਸੀ ਜੀ ਇੱਕ, ਬਜ਼ੁਰਗ ਹੋ ਗਿਆ, ਘਰ ਵਾਲੀ ਪਤਨੀ ਚੜ੍ਹਾਈ ਕਰ ਗਈ। ਪਹਿਲਾ ਚਰਿੱਤਰ ਤੁਹਾਡੇ ਅੱਗੇ ਰੱਖਦਾ, ਜਦ ਆਪਾਂ ਸੁਣਦੇ ਆ, ਧਿਆਨ ਨਾਲ ਪੜ੍ਹਦੇ ਆ, ਕੋਈ ਐਸਾ ਖਿਆਲ ਨਹੀਂ ਆਏਗਾ। ਰਾਜੇ ਦੀ ਰਾਣੀ ਚੜ੍ਹਾਈ ਕਰ ਗਈ, ਬਜ਼ੁਰਗ ਅਵਸਥਾ ਸੀ, ਬੱਚਾ ਨੌਜਵਾਨ। ਰਾਜਾ ਰਾਣੀ ਨਾਲ ਮੋਹ ਬੜਾ ਕਰਦਾ, ਵਰਾਗ ਲਾ ਕੇ ਬਹਿ ਗਿਆ, ਬੜਾ ਵਰਾਗੀ ਹੋ ਗਿਆ, ਰੋਂਦਾ ਰਵੇ ਹਰ ਵੇਲੇ ਦੀ ਯਾਦ 'ਚ। ਵਜ਼ੀਰਾ ਮੰਤਰੀ ਕਿਹਾ, ਚੰਗਾ ਰਾਜਾ ਹੈ, ਜੋ ਆਇਆ ਸੰਸਾਰ ਤੇ ਉਹਨੇ ਤੇ ਜਾਣਾ ਹੀ ਹੈ, ਤੇ ਪਰ ਇਹ ਤਾਂ ਤਖਤ ਤੇ ਨਹੀਂ ਬਹਿੰਦਾ, ਆ ਕੇ ਰੋਈ ਕਰਲਾਈ ਜਾਂਦਾ, ਕੀ ਕਰੀਏ? ਤੇ ਜਿਸ ਤਰ੍ਹਾਂ ਦਾ ਰਾਣੀ ਦਾ ਚਿਹਰਾ ਸੀ, ਉਸ ਚਿਹਰੇ ਵਰਗੀ ਇੱਕ ਨੌਜਵਾਨ ਲੜਕੀ ਇੱਕ ਨਗਰ 'ਚ ਰਹਿੰਦੀ। ਵਜ਼ੀਰਾਂ ਮੰਤਰੀਆਂ ਕਿਹਾ, ਇਹਦੀ ਸੂਰਤ ਬਿਲਕੁਲ ਰਾਣੀ ਨਾਲ ਮਿਲਦੀ, ਅਗਰ ਇਹਦਾ ਵਿਆਹ ਰਾਜੇ ਨਾਲ ਕਰਵਾ ਦਈਏ, ਹੋ ਸਕਦਾ ਰਾਜਾ ਕੁਝ ਧੀਰਜ ਰੱਖ ਲੇ। ਤੋ ਰਾਜ ਭਾਗ ਚਲਾਉਣ ਲੱਗ ਪਏ। ਰਾਜੇ ਨਾਲ ਸਲਾਹ ਕੀਤੀ, ਜੋ ਦਿਖਾਇਆ ਉਹਦੀ ਸੂਰਤ, ਉਹ ਨੌਜਵਾਨ ਤੇ ਰਾਜਾ ਬਜ਼ੁਰਗ। ਪਹਿਲਾ ਚਰਿੱਤਰ ਇਹ ਹੈ ਇਹਦੇ ਵਿੱਚ। ਉਸ ਵੇਲੇ ਵਿਆਹ ਕਰਾ ਦਿੱਤਾ ਗਿਆ। ਜਦ ਵਿਆਹ ਕੀਤਾ ਗਿਆ, ਰਾਜੇ ਦਾ ਆਪਣਾ ਪੁੱਤਰ ਤੇ ਨੌਜਵਾਨ ਸੀ, ਉਹਦਾ ਪੁੱਤਰ ਤੇ ਉਹਦੀ ਘਰਵਾਲੀ ਦੀ ਉਮਰ ਤਾਂ ਸੇਮ ਸੀ। ਤੋ ਰਾਜੇ ਨੇ ਆਪਣੇ ਪੁੱਤਰ ਨੂੰ ਬੁਲਾ ਕੇ, ਦੇਖ ਪੁੱਤਰ, ਮੈਂ ਤੇਰਾ ਬਾਪ ਹਾਂ, ਮੈਂ ਇਹਦੇ ਨਾਲ ਵਿਆਹ ਕਰਾ ਲਿਆ, ਭਾਵੇਂ ਨੌਜਵਾਨ ਹੈ, ਪਰ ਅੱਜ ਤੋਂ ਤੇਰੀ ਮਾਂ ਹੈ। ਤਾਂ ਪੁੱਤਰ ਬੜਾ ਸੰਸਕਾਰੀ ਬੰਦਾ ਸੀ, ਧਰਮੀ ਬੰਦਾ ਸੀ। ਉਹਨੇ ਕਿਹਾ, ਸਤ ਬਚਨ ਹੈ, ਬਿਲਕੁਲ ਇਹ ਮੇਰੀ ਧਰਮ ਦੀ ਮਾਂ ਹੈ, ਮੈਂ ਮਾਂ ਵਾਲੀ ਦ੍ਰਿਸ਼ਟੀ ਨਾਲ ਇਹਨੂੰ ਦੇਖਾਂਗਾ। ਪਰ ਉਹ ਇਸਤਰੀ ਸੀ, ਸੁਭਾਵਕ ਉਹ ਬਜ਼ੁਰਗ ਹੈ, ਉਹ ਨੌਜਵਾਨ ਹੈ। ਤਾਂ ਸਤਿਗੁਰੂ ਨੇ ਇਹ ਵੀ ਇਹਦੇ ਚ ਸਿਖਾਇਆ ਹੈ ਕਿ ਹਾਣ ਪ੍ਰਮਾਣ ਦੇਖਣਾ ਪਏਗਾ, ਉਹ ਸੰਸਾਰੀ ਇਹ ਰੀਤ ਹੈ। ਹੁਣ ਉਹ ਨੌਜਵਾਨ ਹੈ, ਉਹ ਬਜ਼ੁਰਗ ਅਵਸਥਾ ਹੈ, ਹੁਣ ਉਹਦੇ ਅੰਦਰ ਵਾਸ਼ਨਾ ਜ਼ਿਆਦੀ ਹੈ ਜਵਾਨੀ ਦੀ, ਤਾਂ ਉਸ ਦੇ ਪੁੱਤਰ ਤੇ ਮੋਹਿਤ ਹੋ ਗਈ, ਬੜਾ ਸਰੂਪ ਸੀ। ਤਾਂ ਰਾਜੇ ਦਾ ਪੁੱਤਰ ਹੈ, ਭਾਵੇਂ ਰਾਣੀ ਦਾ ਪੁੱਤਰ ਲੱਗਦਾ ਧਰਮ ਦਾ, ਪਰ ਮੋਹਿਤ ਹੋ ਗਈ ਵਿਸ਼ੇ ਵਿੱਚ। ਔਰ ਉਸ ਨੂੰ ਜਦ ਕੁਕਰਮ ਕਰਨ ਵਾਸਤੇ ਇਹ ਗੱਲ ਰੱਖੀ ਸਾਹਮਣੇ, ਤਾਂ ਉਹਦੇ ਪੁੱਤਰ ਨੇ ਜਵਾਬ ਤਾਂ ਕਹਿਣ ਲੱਗੇ, ਨਾ, ਭਾਵੇਂ ਤੇਰੇ ਪੇਟੋਂ ਮੈਂ ਜਨਮਿਆ ਨਹੀਂ ਹੈ, ਪਰ ਤੂੰ ਮੇਰੇ ਬਾਪ ਦੀ ਘਰ ਵਾਲੀ ਹੈ, ਇਸ ਕਰਕੇ ਮੈਂ ਤੈਨੂੰ ਦਿਲੋਂ ਮਾਂ ਮੰਨਦਾ ਹਾਂ, ਤੂੰ ਮੇਰੀ ਧਰਮ ਦੀ ਮਾਂ ਹੈ, ਮੈਂ ਇਹ ਕੁਕਰਮ ਨਹੀਂ ਕਰ ਸਕਦਾ। ਇਸਤਰੀ ਦਾ ਸੁਭਾਅ ਇਸ ਤਰ੍ਹਾਂ ਦਾ ਸੀ, ਉਹਨੇ ਇਸ ਗੱਲ ਆਪਣੀ ਬੇਇੱਜ਼ਤੀ ਸਮਝੀ, ਆਪਣੇ ਕੱਪੜੇ ਫਾੜੇ, ਰਾਜੇ ਦੇ ਸਾਹਮਣੇ ਜਾ ਕੇ ਖੜ ਗਈ। ਔਰ ਸਾਹਮਣੇ ਜਾ ਕੇ ਦੇਖ, ਇਹੋ ਜਿਹਾ ਤੂੰ ਆਪਣੇ ਘਰ ਵਿੱਚ ਪੁੱਤਰ ਪਾਲਿਆ ਸੱਪ, ਇੰਨਾ ਮਾੜਾ ਬੰਦਾ, ਮਾੜੀ ਸੋਚ ਵਾਲਾ, ਜਿਹੜਾ ਆਪਣੀ ਮਾਂ ਦੇ ਹੱਥੀਂ ਪੈ ਗਿਆ। ਉਲਟ ਇਲਜ਼ਾਮ ਲਾਤਾ। ਰਾਜੇ ਨੂੰ ਗੁੱਸਾ ਆਇਆ, ਮੋਹ ਵਿੱਚ ਸੀ, ਆਪਣੇ ਪੁੱਤਰ ਨੂੰ ਸਾਹਮਣੇ ਲਿਆ ਔਰ ਕਿਹਾ, ਇਹਨੂੰ ਫਾਂਸੀ ਤੇ ਟੰਗ ਕੇ ਮਾਰ ਦਿਓ, ਖਤਮ ਕਰ ਦਿਓ। ਮੰਤਰੀ ਬੜਾ ਸਿਆਣਾ ਸੀ, ਜਿਹੜਾ ਕਹਿੰਦਾ ਮੰਤਰੀ ਭੂਪ ਸੰਵਾਦੇ 405 ਚਰਿੱਤਰ ਸੁਣਾ। ਮੰਤਰੀ ਤੇ ਭੂਪ ਦਾ ਮਤਲਬ ਹੁੰਦਾ ਰਾਜਾ, ਇਹਨਾਂ ਦੋਵਾਂ ਦਾ ਸੰਵਾਦ ਚੱਲਿਆ ਫਿਰ।
ਤੋ ਮੰਤਰੀ ਨੇ ਕਿਹਾ, ਨਾ ਰਾਜਨ, ਐ ਪੁੱਤਰ ਨੂੰ ਮਾਰਨਾ ਨਾ, ਜੇ ਤੂੰ ਮੰਨਦਾ ਇਹਨੇ ਗਲਤੀ ਕੀਤੀ, ਇਹਨੂੰ ਕਾਲ ਕੋਠੜੀ 'ਚ ਬੰਦ ਕਰ ਦੇ ਜੇਲ੍ਹ ਵਿੱਚ, ਜਾਨੋਂ ਨਾ ਮਾਰਨਾ, ਮੇਰੀ ਗੱਲ ਮੰਨ। ਤੇ ਜੇਲ੍ਹ 'ਚ ਬੰਦ ਕਰਤਾ। ਹੁਣ ਉਹ ਮੰਤਰੀ ਰੋਜ਼ ਰਾਜੇ ਨੂੰ ਇੱਕ ਕਹਾਣੀ ਸੁਣਾਉਂਦਾ ਹੈ ਕਿ ਇੰਨੀ ਛੇਤੀ ਇਸ ਇਸਤਰੀ ਤੇ ਯਕੀਨ ਨਾ ਕਰ ਜੋ ਤੂੰ ਕਰ ਲਿਆ ਹੈ। ਔਰ ਕਈ ਇਹ ਇਲਜ਼ਾਮ ਲਾਉਂਦੇ ਹੈ ਕਿ ਮਹਾਰਾਜ ਨੇ ਦਸਮ ਬਾਣੀ 'ਚ ਇਸਤਰੀ ਦਾ ਤਾਂ ਫਿਰ ਚਰਿੱਤਰ ਗਲਤ ਲਿਖ ਦਿੱਤਾ ਸਾਰਾ। ਤੁਸੀਂ ਇਹ ਪੜ੍ਹ ਕੇ ਦੇਖੋ, ਇਹਦੇ ਵਿੱਚ ਜਿਹੜੀਆਂ ਮਹਾਨ ਚੰਗੀਆਂ ਇਸਤਰੀਆਂ ਨੇ, ਜਿਨ੍ਹਾਂ ਨੇ ਆਪਣਾ ਧਰਮ ਨਿਭਾਇਆ, ਪਤੀਬ੍ਰਤਾ ਹੈ, ਉਹਨਾਂ ਦੀ ਬੜੀ ਮਹਿਮਾ ਚਰਿੱਤਰਾਂ ਵਿੱਚ ਆਏਗੀ, ਉਹਨਾਂ ਬਾਰੇ ਚਰਿੱਤਰ ਲਿਖੇ। ਔਰ ਕੱਲੇ ਇਸਤਰੀ ਬਾਰੇ ਨਹੀਂ, ਜਿਹੜੇ ਮਨੁੱਖ ਵੀ ਕਰੈਕਟਰ ਤੋਂ ਡਿੱਗੇ ਹੈ ਉਹਨਾਂ ਦੀ ਗੱਲ ਵੀ ਚਰਿੱਤਰਾਂ ਵਿੱਚ ਆਈ ਹੈ। ਜਿੰਨਾ ਮਨੁੱਖਾਂ ਦਾ ਚਰਿੱਤਰ ਉੱਚਾ ਹੈ ਉਹਨਾਂ ਦੀ ਗੱਲ ਵੀ ਚਰਿੱਤਰਾਂ 'ਚ ਹੈ, ਜਿਹੜੀ ਇਸਤਰੀ ਦਾ ਚਰਿੱਤਰ ਉੱਚਾ ਮਹਾਨ ਹੈ ਉਹਦੀ ਵੀ ਗੱਲ ਹੈ, ਪਰ ਜਿਹੜੇ ਆਚਰਣ ਤੋਂ ਗਿੱਲੇ ਉਹਨਾਂ ਦੀ ਗੱਲ ਹੈ। ਦੋਵਾਂ ਦੀ ਹੈ। ਜਿੰਨਾ ਚਿਰ ਪੜਾਂਗੇ ਨਹੀਂ ਓਨਾ ਚਿਰ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ। ਵਿਰੋਧ ਕਰਨ ਵਾਲੇ 70% ਬੰਦੇ ਉਹ ਹੈ ਜਿਨ੍ਹਾਂ ਨੇ ਦਸਮ ਗ੍ਰੰਥ ਦਾ ਦਰਸ਼ਨ ਹੀ ਨਹੀਂ ਕੀਤਾ, ਅਜੇ ਤੱਕ ਪਤਾ ਹੀ ਨਹੀਂ ਹੈ ਕੀ ਹੈ, ਪਰ ਰੌਲਾ ਹੈ ਸੁਣਿਆ ਸੁਣਾਇਆ। 20% ਬੰਦੇ ਉਹ ਹੈ ਰੌਲਾ ਪਾਉਣ ਵਾਲੇ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ ਇਹ ਗੱਲ ਕੀ ਕਹਿ ਰਹੇ ਮਹਾਰਾਜ, ਕੀ ਸਮਝਾਉਂਦੇ ਹਨ ਇਹਦੇ 'ਚ। 10% ਬੰਦੇ ਉਹ ਹੈ ਜਿਨ੍ਹਾਂ ਨੂੰ ਸਮਝ ਹੈ ਪਰ ਐਵੇਂ ਫਾਲਤੂ ਵਿਵਾਦ ਪੈਦਾ ਕਰਨਾ ਚਾਹੁੰਦੇ ਹੈ, ਕਿੰਤੂ ਪਰੰਤੂ ਕਰਨਾ ਚਾਹੁੰਦੇ, ਉਹ ਇਸ ਤਰ੍ਹਾਂ ਦੇ ਲੋਕ ਹਨ, ਹੋਰ ਗੱਲ ਕੋਈ ਨਹੀਂ ਹੈ। ਫਿਰ ਇਹ 405 ਕਹਾਣੀਆਂ ਰੋਜ਼ ਸੁਣਾਉਂਦਾ ਰਿਹਾ ਹੈ ਕਿ ਇਹ ਇਸਤਰੀ ਇਸ ਤਰ੍ਹਾਂ ਵੀ ਹੋ ਸਕਦਾ ਹੈ, ਇਸ ਤਰ੍ਹਾਂ ਵੀ ਹੋ ਸਕਦਾ ਹੈ, ਤਾਂ ਜੋ ਰਾਜੇ ਦੇ ਮਨ ਵਿੱਚ ਇਹ ਖਿਆਲ ਆ ਜੇ ਨਿਰਦੋਸ਼ ਆਪਣਾ ਬੱਚਾ ਤੂੰ ਜਾਂ ਮਾਰ ਦੇ। ਇਹ ਉਹਨਾਂ ਦਾ ਸੰਵਾਦ ਜਿਹੜਾ ਸਤਿਗੁਰੂ ਲਿਖਿਆ। ਔਰ ਆਦਿ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਜਿਹੜੀ ਹੈ, ਨਿਮਖ ਕਾਮ ਸਵਾਦ ਕਾਰਨ ਕੋੜ ਦਿਨਸ ਦੁਖ ਪਾਵੇ, ਉਹਦਾ ਅਰਥ ਇੱਥੇ ਮਹਾਰਾਜ ਤਕਰੀਬਨ 600 ਅੰਗ ਵਿੱਚ ਕੀਤਾ, 600 ਅੰਗ ਵਿੱਚ ਵੀ ਕਿਵੇਂ ਕੋੜ ਦਿਨ ਸੁੱਖ ਪਾਉਂਦਾ। ਫਿਰ ਨਾਲ ਨਾਲ ਕਹਾਣੀਆਂ ਰਚੀਆਂ, ਨਾਲ ਦੱਸਿਆ ਇਹ ਦੇਖੋ ਇਹਨੇ ਇਹ ਬੁਰਾ ਕੰਮ ਕੀਤਾ, ਆਹ ਦੁੱਖ ਭੋਗਿਆ, ਇਹਨੇ ਆਹ ਕੀਤਾ, ਇਹਨੇ ਆਹ ਦੁੱਖ ਭੋਗਿਆ। ਇਹਦੇ ਵਿੱਚ ਗੱਲ ਤਾਂ ਕੋਈ ਨਹੀਂ ਹੈ, ਗੱਲ ਤੇ ਕੇਵਲ ਸਮਝਣ ਵਾਲੀ। ਤੋ ਸਤਿਗੁਰੂ ਲਿਖਦੇ ਮਹਾਰਾਜ, ਤੈ ਹਮ ਅਧਿਕ ਤਪੱਸਿਆ ਸਾਧੀ ਮਹਾ ਕਾਲ ਕਾਲ ਕਾ ਰਾਧੀ, ਇਹ ਬਿਧ ਕਰਤ ਤਪੱਸਿਆ ਪਇਓ ਦ્વੈਤ ਏਕ ਰੂਪ ਹੋਏਗਾ। ਇੰਨੀ ਭਗਤੀ ਕੀਤੀ ਦੋ ਤੋਂ ਇੱਕ ਹੋ ਗਏ। ਉਹ ਦੂਜੇ ਬਣ ਲਿਖਦੇ, ਤਾਤ ਮਾਤ ਮਰੋ ਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਪ੍ਰਸੰਨ ਭਏ ਗੁਰਦੇਵਾ। ਦੂਜੇ ਪਾਸੇ ਮਾਂ ਬਾਪ ਨੇ ਬੜੀ ਭਗਤੀ ਕੀਤੀ, ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਜੀ, ਵਿਆਹ ਤੋਂ 27 28 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਪ੍ਰਗਟ ਹੋਏ। 28 ਸਾਲ ਮਾਤਾ ਗੁਜਰੀ ਜੀ ਨੂੰ ਕੁੱਖ ਤਿਆਰ ਕਰਦਿਆਂ ਲੱਗੇ, ਜਿਸ ਕੁੱਖ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਗਟ ਹੋਣਾ, ਉਹ ਕੁੱਖ ਤਿਆਰ ਕਰਦਿਆਂ ਇੰਨਾ ਸਮਾਂ ਲੱਗ ਗਿਆ। ਅਕਾਲ ਪੁਰਖ ਪ੍ਰਸੰਨ ਹੋਇਆ ਤੋ ਕਿਹਾ ਜਾਓ ਤੁਹਾਨੂੰ ਮਾਤ ਲੋਕ ਤੇ ਜਾਣਾ ਪੈਣਾ ਹੈ। ਤਿਨ ਪ੍ਰਭ ਆਇਸ ਮੋਹਿ ਜਬ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਹੱਥ ਜੋੜ ਕੇ ਕਿਹਾ, ਐ ਪ੍ਰਮਾਤਮਾ ਚਿੱਤ ਨਾ ਭਇਓ ਹਮਰੋ ਆਵਣ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ।
ਐ ਪ੍ਰਮਾਤਮਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਮੇਰੀ ਸੁਰਤ ਤੇਰੇ ਚਰਨਾਂ 'ਚ ਬੜੀ ਖੁਬੀ ਹੋਈ ਹੈ, ਜੁੜੀ ਹੋਈ ਹੈ। ਤੇ ਕੀ ਪਤਾ ਇਸ ਸੰਸਾਰ ਤੇ ਜਾਈਏ ਕਿਤੇ ਸੁਰਤ ਟੁੱਟ ਨਾ ਜਾਏ। ਪ੍ਰਮਾਤਮਾ ਨੇ ਕਿਹਾ ਤੇਰੇ ਨਾਲ ਵਾਅਦਾ ਕਰਦੇ ਆਂ, ਜਿਉਂ ਤਿਉਂ ਪ੍ਰਭ ਮੋਹਿ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ। ਜਹਾਂ ਤਹਾਂ ਤੇ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਹਮ ਏਕ ਆਜ ਜਗਤ ਮੈਂ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੇ ਧਰਮ ਬਿਥਾਰੋ, ਦੁਸ਼ਟ ਦੋਖੀਨ ਕੋ ਪਕੜ ਵਿਚਾਰੋ। ਸਤਿਗੁਰੂ ਕਿਹਾ, ਅਕਾਲ ਪੁਰਖ ਨੇ ਕਿਹਾ ਜਾਓ, ਭਾਵੇਂ ਤੁਹਾਡੇ ਕੋਲ ਜਿੰਨੇ ਮਰਜ਼ੀ ਸੁੱਖ ਆਉਣ, ਸੁਰਤ ਤਾਂ ਵੀ ਨਹੀਂ ਟੁੱਟੇਗੀ, ਭਾਵੇਂ ਅੱਤ ਦੇ ਦੁੱਖ ਆ ਜਾਣ, ਸੁਰਤ ਤਾਂ ਵੀ ਨਹੀਂ ਟੁੱਟੇਗੀ। ਔਰ ਗੁਰੂ ਤੋ 2 ਮਿੰਟ ਦੀ ਬੇਨਤੀ ਕਰਕੇ ਸਮਾਂ। ਸੁੱਖ ਆਇਆ ਸਤਿਗੁਰੂ ਕੋਲ, ਅੱਤ ਦੇ ਸੁੱਖ ਹਨ। ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਰਾਜਿਆਂ ਤੋਂ ਵੱਡੇ ਵੱਡੇ ਸੁੱਖ ਨੇ। ਮਹਾਰਾਜ ਦੀਆਂ ਸੋਹਣੀਆਂ ਸੇਜਾਂ ਪਿਛਲੀ ਵਾਰ ਇੱਥੇ ਬੇਨਤੀ ਕਰਕੇ ਗਿਆ, 5-5 ਲੱਖ ਦੇ ਚੰਦੋਏ ਸਤਿਗੁਰੂ ਦੇ ਸੀਸ ਤੇ ਲੱਗਦੇ, ਚੌਰ ਸਾਹਿਬ ਹੁੰਦੇ, ਪ੍ਰਸ਼ਾਦੀ ਹਾਥੀ ਹਨ, 5 ਕਲਾ ਸ਼ਸਤਰ ਨੇ, 2.5 ਲੱਖ ਦੀ ਚੌਂਕੀ ਸਤਿਗੁਰੂ ਦੇ ਚਰਨਾਂ 'ਚ, ਲੱਖ ਲੱਖ ਦੀ ਘੋੜੇ ਦੀ ਕਾਠੀ ਪਾਉਣ ਵਾਲੀ ਸਤਿਗੁਰੂ ਕੋਲ, 5 ਪਿਆਰੇ, 4 ਸਾਹਿਬਜ਼ਾਦੇ, 3 ਮਹਿਲ, ਮਾਤਾ ਗੁਜਰੀ, ਸਨਤ ਬਨਦ ਖਾਲਸਾ ਸੂਰਮੇ, ਹੋਲੇ ਮਹੱਲੇ ਖੇਡੇ ਰਣਜੀਤ ਨਗਾਰੇ ਵਜਾਏ। ਹੱਥ ਦੇ ਸੁੱਖ ਹਨ, ਸੁਰਤ ਪ੍ਰਭੂ 'ਚ ਜੁੜੀ ਹੋਈ ਹੈ। ਸਭ ਕੁਝ ਚਲਾ ਗਿਆ ਹੈ, ਪੁੱਤਰ ਸ਼ਹੀਦ ਹੋ ਗਏ, ਮਾਂ ਸ਼ਹੀਦ ਹੋ ਗਈ, ਬਾਪ ਸ਼ਹੀਦ ਹੋ ਗਿਆ, 3 ਪਿਆਰੇ ਸ਼ਹੀਦ ਹੋ ਗਏ, ਸਿੱਖ ਸ਼ਹੀਦ ਹੋ ਗਏ, ਘਰ ਬਾਰ ਸਭ ਕੁਝ ਛੱਡ ਦਿੱਤਾ ਸਤਿਗੁਰੂ ਨੇ। ਜੰਗਲ 'ਚ ਜਾ ਕੇ ਬੈਠੇ ਹਨ, ਕੰਡਿਆਂ ਦੀ ਸੇਜ ਹੈ, ਰਜਾਈ ਉੱਪਰ ਲੈਣ ਵਾਸਤੇ ਕੋਈ ਨਹੀਂ ਹੈ, ਸਰੈਣਾ ਕੋਈ ਨਹੀਂ ਹੈ, ਉੱਪਰ ਲੈਣ ਲਈ ਕੋਈ ਕੱਪੜਾ ਨਹੀਂ ਹੈ। ਕੰਡਿਆਂ ਤੇ ਸੌਂ ਕੇ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸੈਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਵਟਗੇੜਿਆਂ ਦਾ ਰਹਿਣਾ। ਸਤਿਗੁਰੂ ਕਹੇ ਵੀ ਪ੍ਰਮਾਣ ਹੈ, ਤੋ ਸੁਰਤ ਖਿੰਡੀ ਨਹੀਂ ਹੈ ਸਤਿਗੁਰਾਂ ਦੀ। ਤੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਇਹ ਕਹਿ ਕੇ ਭੇਜਿਆ। ਹੁਣ ਇਹ ਲਿਖਦੇ ਮਹਾਰਾਜ ਕਿ ਮੈਂ ਆਇਆ ਕਿਉਂ ਆ ਸੰਸਾਰ ਤੇ, ਜਾਹੀ ਕਾਜ ਤਰਾ ਹਮ ਜਨਮੰ, ਜਾਣ ਲਿਹੋ ਸਾਧੂ ਸਭ ਮਨਮੰ। ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਸੰਸਾਰ ਤੇ ਆਇਆ ਹਾਂ, ਕੇਵਲ ਇੱਕ ਕੰਮ ਕਰਨ ਵਾਸਤੇ ਆਇਆ, ਧਰਮ ਨੂੰ ਪ੍ਰਗਟ ਕਰਨ ਆਇਆ, ਸੰਤਾਂ ਦੀ ਰੱਖਿਆ ਕਰਨ ਆਇਆ ਤੇ ਦੁਸ਼ਟ ਬੰਦਿਆਂ ਦੀ ਜੜ ਪੱਟਣ ਵਾਸਤੇ ਆਇਆ। ਜਦ ਪਰਮੇਸ਼ਰ ਨੇ ਕਿਹਾ ਜਾਓ ਜਾ ਕੇ ਗੁਰੂ ਨਾਨਕ ਦੇ ਪੰਥ ਦਾ ਪ੍ਰਚਾਰ ਕਰੋ, ਖਾਲਸਾ ਪੰਥ ਸਾਜੋ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਇਹ ਨਹੀਂ ਕਿਹਾ ਕਿ ਠੀਕ ਹੈ ਮਹਾਰਾਜ ਮੈਂ ਜਾ ਕੇ ਸਭ ਕੁਝ ਕਰਾਂਗਾ। ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਕਿਹਾ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਇਹ ਸਭ ਕੁਝ ਤਾਂ ਹੋਏਗਾ ਐ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਪਰਮੇਸ਼ਰ, ਅਗਰ ਤੂੰ ਮੇਰੀ ਸਹਾਇਤਾ ਕਰੇਗਾ। ਤੋ ਸਤਿਗੁਰੂ ਸਾਹਿਬ ਮਹਾਰਾਜ ਨੇ ਇਹ ਚਰਿੱਤਰ ਉਚਾਰੇ, ਇਹ ਸ਼ਬਦ ਹਜ਼ਾਰਿਆਂ ਦੀ ਬਾਣੀ ਉਚਾਰੀ, 33 ਸਵਈਏ ਉਚਾਰੇ ਹੈ। ਉਹ 33 ਸਵਈਏ ਤੁਸੀਂ ਬਾਣੀ ਪੜ੍ਹ ਕੇ ਦੇਖਣਾ, ਕਦੇ ਕੋਈ ਗੱਲ ਮਹਾਰਾਜ ਨੇ ਛੱਡੀ ਨਹੀਂ ਹੈ। ਸਭ ਪਖੰਡ ਦੇ ਪਾਜ ਉਗੇੜ ਕੇ ਰੱਖਦੇ ਸਤਿਗੁਰੂ ਕਹਿੰਦੇ ਸਭ ਫੋਕਟ ਗੱਲਾਂ ਹਨ। ਔਰ ਸਿੱਧਾ ਹੀ ਸਤਿਗੁਰੂ ਨੇ ਕਿਹਾ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਰ ਮੜੀ ਮੱਟ ਭੂਲ ਨਾ ਮਾਨੇ। ਭੁੱਲ ਕੇ ਵੀ ਨਹੀਂ ਮੰਨਣਾ।